ਸਾਡੀ ਜਿਹੜੀ ਇੰਟਰੈਕਸ਼ਨ ਹੋਈ ਸੀਗੀ ਅੱਜ ਤੋਂ 10-12 ਦਿਨ ਪਹਿਲਾਂ, ਥੋੜਾ ਨੀਚੇ ਕਰ ਲਓ ਨਾ,
ਜੀ ਜੀ
ਨੀਚੇ ਕਰ ਲਓ ਯਾਰ, ਆਪ ਥੋੜਾ ਥੱਲੇ ਕਰ ਲਓ ਆਪਾਂ।
ਥੋੜਾ ਥੱਲੇ ਕਰ।
ਹਾਂਜੀ ਹਾਂਜੀ ਹਾਂਜੀ।
ਸਾਡੀ ਇੰਟਰੈਕਸ਼ਨ 10-12 ਦਿਨ ਪਹਿਲਾਂ ਜਿਹੜੀ ਹੋਈ ਸੀਗੀਆਂ, ਮੈਂ ਤੁਹਾਨੂੰ ਪ੍ਰਾਇਓਰਟੀਜ਼ ਦੱਸੀ ਸੀਗੀਆਂ। ਬੇਸਿਕਲੀ ਪੰਜ ਪ੍ਰਾਇਓਰਟੀ ਸੀਗੀਆਂ। ਫਰਸਟ ਵਾਸ ਯੁੱਧ ਨਸ਼ਿਆਂ ਵਿਰੁੱਧ, ਸੈਕੰਡ ਵਾਸ ਇੰਟੀਗ੍ਰੇਟਿੰਗ ਟ੍ਰੈਫਿਕ, PCR ਤੇ ਟ੍ਰੈਫਿਕ ਤੇ ਜ਼ਿਆਦਾ ਆਪਾਂ ਸੁਚਾਰੂ ਢੰਗ ਨਾਲ ਕੰਮ ਕਰਨਾ ਸੀਗਾ। ਤੀਸਰੀ ਸੀਗੀ ਪਰਫਾਰਮੈਂਸ ਕ੍ਰਾਈਟੇਰੀਆ, ਚੌਥੀ ਸੀਗੀ ਗ੍ਰੀਵੈਂਸ ਰਿਡਰੈਸਲ ਤੇ ਪੰਜਵੀਂ ਸੀਗੀ ਆਰਗੇਨਾਈਜ਼ਡ ਕ੍ਰਾਈਮ ਨੂੰ ਖਤਮ ਕਰਨਾ। ਇਨ ਸਾਰਿਆਂ ਦਾ ਪਰਫਾਰਮੈਂਸ ਚਾਰਟ ਜਿਹੜਾ ਹੈ ਉਹ ਤਿਆਰ ਹੋ ਗਿਆ ਹੈ। ਹੁਣ ਜਿੰਨੇ ਵੀ ਫੀਲਡ ਆਫਸਰਸ ਹੈ, starting from DCPs, ADCP, field officers, ACPs and SHOs and ਚੌਂਕੀ ਇੰਚਾਰਜ, ਇਹਨਾਂ ਦੀ ਪੋਸਟਿੰਗ ਪਰਫਾਰਮੈਂਸ ਜਿਹੜੀ ਹੈ ਉਹ ਪਰਫਾਰਮੈਂਸ ਚਾਰਟ ਦੇ ਰਾਹੀਂ ਚੈੱਕ ਕੀਤੀ ਜਾਊਗੀ। ਜਿਹੜਾ ਪਰਫਾਰਮੈਂਸ ਚਾਰਟ ਹੈ ਉਹਦੇ 'ਚ 10 ਕ੍ਰਾਈਟੇਰੀਆ ਬਣਾਏ ਹੈ। 10 ਦਿਨ ਬਾਅਦ ਰਿਵਿਊ ਮੀਟਿੰਗ ਮੈਂ ਲਿਆ ਕਰਾਂਗਾ ਜੀ ਤੇ ਟਾਰਗੇਟਸ ਦੇ ਕੇ, ਜਿਵੇਂ ਐਗਜ਼ਾਮਪਲ ਦੇ ਰਹੇ ਕਿ ਕੇਸ ਪ੍ਰਾਪਰਟੀ ਕਿੰਨੀ ਡਿਸਪੋਜ਼ ਕੀਤੀ, ਜਿਹਦਾ ਮੈਂ ਕੱਲ ਕਹਿ ਰਿਹਾ ਸੀਗਾ, ਜਿਹੜੇ ਕੇਸਿਸ ਹੈ ਉਹ ਕਿੰਨੇ ਡਿਸਪੋਜ਼ ਕੀਤੇ ਪਿਛਲੇ 10 ਦਿਨਾਂ 'ਚ, ਪਬਲਿਕ ਕੰਪਲੇਂਟਸ ਕਿੰਨੀ ਡਿਸਪੋਜ਼ ਕੀਤੀਆਂ, ਸੈਮੀਨਾਰਸ ਕਿੰਨੇ ਲਾਏ ਜੀ, ਫਾਰਮਲ ਇਨਸਪੈਕਸ਼ਨਸ ਕਿੰਨੀ ਕੀਤੀਆਂ, ਪ੍ਰਾਪਰਟੀ ਅਟੈਚ NDPS ਦੀ ਕਿੰਨੀ ਕਰਾਈ, ਕਿੰਨੇ ਐਫਰਟਸ ਕੀਤੇ ਕਿ ਕੈਸੋ ਆਪਰੇਸ਼ਨ ਆਪਾਂ ਕਰ ਰਹੇ ਹਾਂ ਆਪਣੇ ਇਲਾਕੇ 'ਚ ਤੇ ਜਿਹੜੇ ਨੋਨ ਕ੍ਰੋਨਿਕ ਪੈਟੀ ਕ੍ਰਿਮੀਨਲਸ ਹੈ ਉਹਨਾਂ ਨੂੰ ਰਾਉਂਡ ਅਪ ਕੀਤਾ, ਕਿੰਨੇ ਪ੍ਰੀਵੈਂਟਿਵ ਐਕਸ਼ਨ ਲਿੱਤੇ, 64 ਕਿੰਨੇ ਨਸ਼ੇੜੀ ਜਿਹੜੇ ਹੈ ਜੋ ਨਸ਼ਾ ਕਰਦੇ ਹੈ ਉਹਨਾਂ ਨੂੰ ਡੀ ਐਡਿਕਸ਼ਨ ਜਾਂ ਰਿਫਾਰਮੇਸ਼ਨ ਸੈਂਟਰ ਤੇ ਭਰਤੀ ਕਰਾਇਆ। ਇਸ ਤਰ੍ਹਾਂ ਦਾ ਇੱਕ ਬਹੁਤ ਡਿਟੇਲਡ ਪਰਫਾਰਮੈਂਸ ਚਾਰਟ ਜਿਹੜਾ ਹੈ ਉਹ ਡਿਜ਼ਾਈਨ ਕੀਤਾ ਗਿਆ ਤੇ ਉਹਦੀ ਮੈਂ ਅੱਜ ਬਰੀਫਿੰਗ ਕਰਾਂਗਾ ਜੀ ਤੇ ਐਵਰੀ 10 ਡੇਜ਼ ਇਹਦਾ ਰਿਵਿਊ ਲਿੱਤਾ ਜਾਊਗਾ ਜੀ। ਤੇ ਪਿਛਲੇ ਜਨਵਰੀ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਕਾਫੀ ਅੱਛਾ ਕੰਮ ਹੋਇਆ ਕਮਿਸ਼ਨਰੇਟ 'ਚ ਤੇ 250 ਦੇ ਕਰੀਬ ਪਰਚੇ ਹੋਏ ਹੈ ਤੇ it's all figures, 250 ਦੇ ਕਰੀਬ ਪਰਚੇ ਹੋਏ ਹੈ ਤੇ 350 ਬੰਦੇ ਗ੍ਰਿਫਤਾਰ ਹੋਏ ਹੈ। 10 ਕਿਲੋ ਓਪੀਐਮ, 10 ਕਿਲੋ ਦੇ ਕਰੀਬ ਹੀ ਹੈਰੋਇਨ ਬਰਾਮਦ ਹੋਈ ਹੈ ਤੇ 5 ਕਰੋੜ, 4.5 ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਉਹ ਫਰੀਜ਼ ਹੋਈ ਹੈ ਤੇ ਇਸ ਚੀਜ਼ ਨੂੰ ਵੀ ਆਪਾਂ ਹੋਰ ਸਖਤੀ ਨਾਲ ਇੰਪਲੀਮੈਂਟ ਕਰਾਂਗੇ।
ਕੋਈ ਸ਼ਹਿਰ ਦੇ ਕੋਈ ਸੈਂਸਿਟਿਵ ਏਰੀਆ ਲੋਕੇਟ ਕੀਤੇ?
ਮੈਂ ਉਹ ਵੀ ਦੱਸਣਾ ਹੈ। ਸਾਡੇ ਪ੍ਰੋਟੋਕਾਲਸ ਜਿਹੜੇ ਹੁੰਦੇ ਆ, ਸਿਕਿਉਰਿਟੀ ਪ੍ਰੋਟੋਕਾਲਸ, ਉਹ ਹੁੰਦੇ ਆ 6 ਤਰ੍ਹਾਂ ਦੇ। ਪਹਿਲਾ ਹੁੰਦਾ ਹੈ ਡਰੱਗ ਹੌਟਸਪੌਟਸ, ਸੈਕੰਡ ਹੁੰਦਾ ਹੈ petty crime hotspots, third ਹੁੰਦਾ ਰੈੱਡ ਲਾਈਟ ਏਰੀਆਸ, ਫੋਰਥ ਜਿਹੜਾ ਹੁੰਦਾ ਹੈ City sealing points. Fifth ਜਿਹੜਾ ਹੁੰਦਾ ਹੈ ਈਵਨਿੰਗ ਪੈਟਰੋਲਿੰਗ ਦੇ, ਸ਼ਾਮ ਦੀ ਪੈਟਰੋਲਿੰਗ ਦੇ ਪੁਆਇੰਟਸ ਤੇ ਛਠਾ ਜਿਹੜਾ ਹੁੰਦਾ ਹੈ ਉਹ ਸਪੈਸ਼ਲ ਸਿਕਿਉਰਿਟੀ ਪ੍ਰੋਟੋਕਾਲ ਹੁੰਦਾ ਹੈ, ਜਿਹਦੇ ਵਿੱਚ ਜਿਹੜੀ ਵੀ ਵੈਂਟੇਜ ਏਰੀਆਜ਼ ਹੈ, ਵੈਂਟੇਜ ਪੁਆਇੰਟਸ ਹੈ, ਉਹਨਾਂ ਦੀ ਪੈਟਰੋਲਿੰਗ ਚੱਲਦੀ ਹੈ। ਤੇ ਇਹ ਸਾਰੇ ਦੇ ਸਾਰੇ 6 ਪ੍ਰੋਟੋਕਾਲ ਜਿਹੜੇ ਹੈ, ਇਹਨਾਂ ਨੂੰ ਰਿਵਿਊ ਕੀਤਾ ਜਾ ਰਿਹਾ ਹੈ ਤੇ ਮੇਰੇ ਡੀਸੀਪੀ ਲੈਵਲ ਅਫਸਰਸ ਜਿਹੜੇ ਹੈ ਪਿੱਛੇ ਹੈ ਖੜੇ ਤੇ ਹਰ ਇੱਕ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਇਹ ਬਹੁਤ ਮਿਨਿਊਟ ਕੰਮ ਹੈ ਕਿ ਜਿਵੇਂ ਰੈੱਡ ਅਲਰਟ ਜਦ ਘੋਸ਼ਿਤ ਹੋਇਆ ਤੇ ਕਿਹੜਾ ਅਫਸਰ ਕਿਹੜੀ ਜਗ੍ਹਾ ਤੇ ਜਾ ਕੇ ਕੀ ਕਰੇਗਾ, ਕੀ ਇਨਫੋਰਮੇਸ਼ਨ ਆਈ, ਕਿਹੜੀ ਗੱਡੀ ਹੋਗੀ, ਪੀਸੀਆਰ ਕਿਹੜੀ ਜਾਏਗੀ। ਸੋ ਇਹ ਰਿਵਿਊ ਚੱਲ ਰਿਹਾ ਜੀ। ਇਹ ਵੀ ਹਫਤੇ 10 ਦਿਨ ਤੱਕ ਇੰਪਲੀਮੈਂਟ ਹੋ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਰੈਗੂਲਰ ਡਰਿਲਸ ਕੀਆ ਕਰਾਂਗੇ ਇਸ ਚੀਜ਼ ਦੀ। ਹਾਂਜੀ, ਨੈਕਸਟ।
ਸਰ, ਜਿਹੜਾ ਪੀਟੀ ਕ੍ਰਾਈਮਸ ਨੇ ਏਰੀਆ ਦੇ, ਮੁਹੱਲੇ ਦੇ, ਇੱਕ ਇੱਕ ਕੁਐਸਚਨ ਹੈ। ਇੱਕ ਹੈ ਸੈਕਿੰਡ ਹੈ ਕਿ ਜਦੋਂ ਤੁਸੀਂ ਕੋਈ ਬੰਦਾ ਆਪਣਾ ਪੁਲਿਸ ਸਟੇਸ਼ਨ ਜਾਂਦਾ ਹੈ, ਉਹਦੀ FIR launch ਦੇਖਦੇ ਹਾਂ ਅਸੀਂ ਕਿ
ਮੈਂ ਉਹੀ ਕਹਿ ਰਿਹਾ, ਇਹਦੇ ਚ ਜਿਹੜੀ ਐਨਾਲਿਸਿਸ ਹੈ, ਇਹ ਬਿਲਕੁਲ ਕਲੀਅਰ ਕੱਟ ਐਨਾਲਿਸਿਸ ਹੋਊਗਾ ਕਿ ਜਿਹੜਾ ਕੰਪਲੇਨੈਂਟ ਸੀਪੀ ਦਫ਼ਤਰ ਆ ਰਿਹਾ, ਮੈਨੂੰ ਮਿਲਣ ਆ ਰਿਹਾ ਹੈ, ਮੇਰੇ ਡੀਸੀਪੀ ਲੈਵਲ ਅਫਸਰਸ ਨੂੰ ਮਿਲਣ ਆ ਰਿਹਾ ਹੈ, ਉਹ ਕਿਉਂ ਮਿਲਣ ਆ ਰਿਹਾ ਹੈ? ਕੀ ਉਹਦੇ ਥਾਣੇ ਸੁਣਵਾਈ ਨਹੀਂ ਹੋਈ? ਦੂਜੀ ਵਾਰ ਆ ਰਿਹਾ ਹੈ, ਇਸ ਏਸੀਪੀ ਲੈਵਲ ਅਫਸਰ ਨੇ ਸੁਣਵਾਈ ਨਹੀਂ ਕੀਤੀ, ਅਫਸਰ ਬੈਠਾ ਨਹੀਂ ਸੀਗਾ, ਕਿਸੇ ਨੇ ਬਦਤਮੀਜ਼ੀ ਨਾਲ ਗੱਲ ਕੀਤੀ, ਉਹਦਾ ਵੀ ਐਨਾਲਿਸਿਸ ਜਿਹੜਾ ਹੈ ਉਹ ਦਫ਼ਤਰ ਲੈਵਲ ਤੇ, ਸੀਪੀ ਦਫ਼ਤਰ ਲੈਵਲ ਤੇ ਆਪਾਂ ਇਹ ਕੀਤਾ ਜਾਏਗਾ। ਜਿਹੜੀ ਡਿਫਾਲਟਿੰਗ ਯੂਨਿਟਸ ਹੈ, ਉਹਨਾਂ ਨੂੰ ਵਾਰਨ ਕੀਤਾ ਜਾਏਗਾ, ਫਿਰ ਉਹਨਾਂ ਨੂੰ ਬਦਲੀ ਕੀਤਾ ਜਾਏਗਾ।
ਸਰ, ਜਿਹੜੇ 3-3 ਮਹੀਨੇ ਤੋਂ ਲੋਕਾਂ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ, ਜਿਹੜੇ ਤੁਹਾਡੇ ਆਈਓ ਥਾਣੇ ਚਲੇ ਜਾਓ, ਆਈਓ ਨਹੀਂ ਮਿਲਦਾ। ਜੇ ਆਈਓ ਮਿਲਦਾ ਤਾਂ ਕਿਸੇ ਰਾਜਨੇਤਾ ਦਾ ਫੋਨ ਆ ਜਾਂਦਾ। ਫਾਰ ਐਗਜ਼ਾਮਪਲ ਮੇਰੀ ਲੈ ਲਓ, ਮੈਂ ਇੱਕ ਗੱਡੀ ਦਿੱਤੀ ਸੀ ਕਿਸੇ ਨੂੰ ਵੇਚਣ ਵਾਸਤੇ, 4 ਮਹੀਨੇ ਹੋ ਗਏ। ਤੁਹਾਡੇ ਮਾਡਲ ਟਾਊਨ ਦੇ ਐਸਐਚਓ ਬਦਲ ਜਾਂਦਾ ਹੈ ਕਦੀ, ਆਈਓ ਪਤਾ ਕੀ ਕਹਿੰਦਾ ਜੀ, ਐਮਐਲਏ ਸਾਹਿਬ ਦਾ ਫੋਨ ਆ ਗਿਆ।
ਦੇਖੋ, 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 ਜਿਹੜੀ ਕੰਪਲੇਂਟਸ ਹੈ ਨਾ, ਜਿਹੜੀ ਤੁਸੀਂ ਕੰਪਲੇਂਟਸ ਦੀ ਗੱਲ ਕਰ ਰਹੇ ਹੋ, ਇਸੀ ਕਾਰਨ ਲਈ ਜਿੰਨੇ ਵੀ women cell related crime against women ਤੇ ਇਕਨੋਮਿਕ ਆਫੈਂਸਸ ਦੀ ਕੰਪਲੇਂਟਸ ਜਿਹੜੀ ਹੈ, ਉਹ ਸਾਰੀ ਦੀ ਸਾਰੀ ਥਾਣੇ ਲੈਵਲ ਤੋਂ ਆਪਾਂ ਨਿਕਾਲ ਕੇ ਗਜ਼ਟਿਡ ਅਫਸਰਸ ਨੂੰ ਦਿੱਤੀਆਂ।
ਕਾਰਵਾਈ ਤਾਂ ਕਰਦੇ ਨਹੀਂ।
ਘੱਟ ਤੋਂ ਘੱਟ ਉਹਨਾਂ ਦਾ ਸਟਾਫ ਜਿਹੜਾ ਹੈ ਉਹ ਦਫ਼ਤਰ ਬੈਠਾ ਰਹਿੰਦਾ ਹੈ, ਨੰਬਰ 1। ਨੰਬਰ 2, ਪਰਫਾਰਮੈਂਸ ਜਿਹੜੀ ਹੈ ਨਾ ਜੀ, that would be the sole criteria for transfers and postings.
Sir, ਇੱਕ ਚੀਜ਼
ਸਰ, ਤੁਸੀਂ ਇੱਕ
ਦੇ ਬਾਅਦ
ਸਰਾਭਾ ਨਗਰ ਗਏ ਸੀਗੇ, ਸਰਾਭਾ ਨਗਰ ਥਾਣੇ ਗਏ ਸੀਗੇ ਤੁਸੀਂ, ਉੱਥੇ ਜਿਹੜੇ ਬੇਸਿਕ ਮੁੱਢਲੀਆਂ ਸਹੂਲਤਾਂ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਦੀ ਵੀ ਘਾਟ ਸੀਗੀ। ਕੋਈ ਪਾਣੀ ਪੀਣ ਦੇ ਪਾਣੀ ਦਾ ਇੰਤਜ਼ਾਮ ਨਹੀਂ ਸੀਗਾ, ਟਾਇਲਟ ਤੁਸੀਂ ਦੇਖ ਕੇ ਕੀਤਾ। ਇਹ ਸਰਾਭਾ ਨਗਰ ਥਾਣੇ ਦੀ ਗੱਲ ਨਹੀਂ, ਸਰਾਭਾ ਨਗਰ ਥਾਣਾ ਇੱਕ ਨਾ ਮਾਡਲ ਥਾਣਾ ਇਹਨਾਂ ਨੇ ਬਣਾਇਆ ਸੀਗਾ ਕਾਫੀ ਦੇਰ ਪਹਿਲਾਂ, ਤੇ ਇਦਾਂ ਕਈ ਕਈ ਥਾਣੇ ਹੋਰ ਇਦਾਂ ਦੇ ਆ ਜਿੱਥੇ ਕਿ ਵਿਜ਼ਟਰ ਨੂੰ ਬੈਠਣ ਦੀ ਥਾਂ ਨਹੀਂ ਹੈ।
ਦੇਖੋ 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 ਦੇਖੋ, ਆ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, I am aware of it, ਤਾਂ ਹੀ ਮੈਂ ਖੁਦ ਦੇਖਣ ਗਿਆ ਸੀਗਾ। ਇਹ ਇਨ ਟਾਈਮ ਇੰਪਲੀਮੈਂਟ ਕੀਤਾ ਜਾਊਗਾ।
ਸਰ, ਕੀ ਕੀ ਕਰੋਗੇ, ਕੀ ਕੀ ਸੁਧਾਰ ਆਉਣਗੇ ਅੱਗੋਂ? ਜਿਹੜੀਆਂ ਮੁੱਢਲੀਆਂ ਸਹੂਲਤਾਂ ਹੀ ਨਹੀਂ ਹੈ ਉੱਥੇ ਬੈਠਣ ਦੀ ਲੋਕਾਂ ਲਈ, ਪਾਣੀ ਨਹੀਂ ਹੈ।
ਨਹੀਂ ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ ਨਾ ਜੀ, ਜਿਵੇਂ ਪਾਣੀ ਹੋ ਗਿਆ, ਲੋਕਾਂ ਦੀ ਬੈਠਣ ਦੀ ਥਾਂ ਹੋ ਗਈ, ਉਹਨਾਂ ਨੂੰ ਆਪਣਾਪਨ ਲੱਗੇ, ਬੈਠ ਕੇ ਕੋਈ ਸੁਣਵਾਈ ਕਰੇ। ਅਗਰ ਆਈਓ ਨਹੀਂ ਹੈ ਤੇ ਮੁਨਸ਼ੀ, ਨਾਇਬ ਜਿਹੜਾ ਮੁਨਸ਼ੀ ਹੈ ਜਾਂ ਮੁਨਸ਼ੀ ਦਾ ਜਿਹੜਾ ਸਟਾਫ ਹੈ, ਉਹੀ ਕੰਪਲੇਂਟ ਲਿਖ ਲੇ। ਇਹ ਥੋੜੀ ਛੋਟੀ ਛੋਟੀ ਚੇਂਜਸ ਹੈ ਜਿਹੜੇ ਆਪਾਂ ਇੰਪਲੀਮੈਂਟ ਕਰਾਂਗੇ।
ਸਰ, ਥਾਣੇ ਵਿੱਚ ਵਹੀਕਲ ਸਰ ਬਹੁਤ ਖੜੇ ਹੁੰਦੇ ਸਰ।
ਜੀ, ਇਹ ਜ਼ਰੂਰਤ ਸੀਗੀ ਜੀ। ਨਹੀਂ, ਲੈਥਾਰਜਿਕ ਅਪਰੋਚ ਨਹੀਂ ਸੀਗੀ। ਜਦ ਵੀ ਕੋਈ ਚੀਜ਼ ਕੰਟੀਨਿਊ ਚੱਲਦੀ ਹੈ ਨਾ ਜੀ, ਤੇ ਉਹ ਰੂਟੀਨ ਬਣ ਜਾਂਦੀ ਹੈ। ਰੂਟੀਨ ਨੂੰ ਚੈੱਕ ਕਰਨ ਲਈ ਬਾਰ-ਬਾਰ ਸੁਪਰਵਿਜ਼ਨ ਤੇ ਚੈਕਿੰਗ ਕਰਨੀ ਪੈਂਦੀ ਹੈ।
ਸੀਪੀ ਸਾਹਿਬ, ਇੱਕ ਚੀਜ਼ ਦੱਸੋ, ਨਸ਼ਿਆਂ ਵਿਰੁੱਧ ਤੁਸੀਂ ਐਡਾ ਵਧੀਆ ਅਭਿਆਨ ਚਲਾਇਆ ਪੰਜਾਬ ਸਰਕਾਰ ਨੇ, ਤੁਸੀਂ ਕਦੀ ਰੇਲਵੇ ਸਟੇਸ਼ਨ ਦੇ ਬਾਹਰ ਦੇਖਿਆ ਜਿਹੜੇ ਬੱਚੇ 15 15, 12 12 ਸਾਲ ਦੀ ਲੜਕੀਆਂ ਲੜਕੇ ਉੱਥੇ ਬੈਠੇ ਨੇ, ਜਿਹੜੇ ਉਹ ਲੈਂਦੇ ਪਏ ਨੇ, ਫਲੂਇਡ ਲੈਂਦੇ ਪਏ ਨੇ?
ਇਹ ਸਭ ਹੋਊਗਾ ਜੀ, ਇਹ ਸਭ ਹੋਊਗਾ। ਇਹ ਸਾਰੀ ਇਨਫੋਰਮੇਸ਼ਨ ਜਿਹੜੀ ਕੰਪਾਈਲ ਹੋ ਰਹੀ ਹੈ, ਇਨ ਅ ਫੇਜ਼ਡ ਮੈਨਰ ਹਰ ਚੀਜ਼ ਕਰਾਂਗੇ ਜੀ ਆਪਾਂ।
ਸਰ, ਜਿਹੜੇ